ਸਿਆਣੇ ਕਹਿੰਦੇ ਆ, ਜੂਠਾ ਖਾਣ, ਅਣਧੋਤਾ ਮੂੰਹ, ਵੇਹਲਾ ਪੁੱਤ, ਕੁਚੱਜੀ ਨੂੰਹ, ਚਾਰਾਂ ਦੇ ਦਿਰ ਫਿੱਟੇ ਮੂੰਹ। ਇਹਦਾ ਮਤਲਬ ਇਹ ਹੈ ਕਿ ਕਿਸੇ ਦਾ ਜੂਠਾ ਖਾਣ ਨਾਲ ਕਈ ਲਾ ਇਲਾਜ ਬਿਮਾਰੀਆਂ ਇੱਕ ਤੋਂ ਦੂਸਰੇ ਮਨੁੱਖ ਵਿੱਚ ਚਲੀਆਂ ਜਾਂਦੀਆਂ ਅਤੇ ਅਣਧੋਤਾ ਮੂੰਹ, ਸਮਾਜ ਦੇ ਵਿੱਚ ਵਿਚਰਨ ਲੱਗਿਆਂ ਜੇ ਬੰਦਾ ਸਫਾਈ ਨਹੀਂ ਰੱਖਦਾ, ਅੱਖਾਂ ਵਿੱਚ ਗਿੱਡਾਂ ਹੋਣ, ਕੱਪੜੇ ਸਾਫ਼ ਸੁਥਰੇ ਨਾ ਹੋਣ, ਤਾਂ ਉਹਨੂੰ ਕੋਈ ਕੋਲ ਨਹੀਂ ਖੜੋਣ ਦਿੰਦਾ। ਇਸੇ ਤਰ੍ਹਾਂ ਹੀ ਵਿਹਲਾ ਪੁੱਤ ਹੈ ਜਿਹੜਾ, ਉਹ ਵੀ ਮਾਂ-ਬਾਪ ਵਾਸਤੇ, ਘਰ ਵਾਸਤੇ ਬਰਬਾਦੀ ਦਾ ਕਾਰਨ ਬਣ ਜਾਂਦਾ ਹੈ। ਅਤੇ ਕੁਚੱਜੀ ਨੂੰਹ, ਜਿਹਨੂੰ ਘਰ ਬਾਰ ਦੇ ਕੰਮਕਾਰ, ਖਾਣ ਪੀਣ, ਘਰ ਨੂੰ ਸਵਾਰਨ ਦਾ ਚੱਜ ਨਾ ਹੋਵੇ, ਉਹ ਵੀ ਖਾਨਦਾਨ ਵਾਸਤੇ, ਪਰਿਵਾਰ ਵਾਸਤੇ ਹਾਸੇ ਦਾ, ਲੋਕਾਂ ਵਾਸਤੇ ਮਜ਼ਾਕ ਦਾ ਕਾਰਨ ਬਣ ਜਾਂਦੀ ਹੈ। ਇਸੇ ਲਈ ਸਿਆਣੇ ਬੰਦੇ ਇਹਨਾਂ ਗੱਲਾਂ ਨੂੰ ਬੜੇ ਵਿਸਥਾਰ ਨਾਲ ਕਹਿੰਦੇ ਨੇ, ਜੂਠਾ ਖਾਣ, ਅਣਧੋਤਾ ਮੂੰਹ, ਵੇਹਲਾ ਪੁੱਤ, ਕੁਚੱਜੀ ਨੂੰਹ। ਗੱਲ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ।